ਦੁਨੀਆ ਵਿੱਚ ਅਦੁੱਤੀ ਸ਼ਹਾਦਤ ਦੀ ਕਿਦਰੇ ਮਿਸਾਲ ਨਹੀਂ ਮਿਲਦੀ ਸੁਨੀਲ ਜਾਖੜ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਫਤੇਗੜ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਪਹਿਲੇ ਦਿਨ ਲੱਖਾਂ ਦੀ ਗਿਣਤੀ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚਿਆ ਉੱਥੇ ਹੀ ਅੱਜ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਇਸ ਮੌਕੇ ਜਾਖੜ ਨੇ ਕਿਹਾ ਕਿ ਸਾਨੂੰ ਮਹਾਨ ਸ਼ਹੀਦਾਂ ਤੋਂ ਸੇਧ ਲੈ ਕੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਚਾਹੀਦੀ ਹੈ ਬਿਊਰੋ ਰਿਪੋਰਟ ਸ੍ਰੀ ਫਤਿਹਗੜ੍ਹ ਸਾਹਿਬ ਦੇ ਜਲੇ ਦੋ ਦੋ ਕੋਰਾ ਹੋ ਰਹੇ ਹੈ ਬੋਲਤਾ ਕਿ ਨਗੇ ਸਾਬ ਸਾਧਿਆਂ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ ਕਿ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋ ਜਿਕਰ ਵੀ ਨਹੀਂ ਮਿਲਦਾ ਸ਼ਾਤਾਂ ਤਾਂ ਬਹੁਤ ਦੂਰ ਦੀ ਗੱਲ ਹੈ ਜਿਸ ਅਵਸਥਾ ਦੇ ਅੰਦਰ ਬਾਲ ਅਵਸਥਾ ਦੇ ਅੰਦਰ ਸ਼ਾਤਾਂ ਦਿੱਤੀਆਂ ਗਈਆਂ ਅੱਜ ਸਾਰਾ ਦੇਸ਼ ਨਹੀਂ ਮੈਂ ਸਮਝਦਾ ਪੂਰੀ ਮਨੁੱਖਤਾ ਇਸ ਮਸਲੇ ਨੂੰ ਸਦਕਾ ਕਰਦੀ ਹੈ ਤੇ ਇਸ ਸੰਦੇਸ਼ ਨੂੰ ਇਸ ਕਿਸਮ ਦੀਆਂ ਕੁਰਬਾਨੀਆਂ ਦੇ ਨਾਲ ਆ ਕੌਮ ਸਜੀ ਹੈ ਆ ਸਾਡੀ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਆ ਸਾਡੇ ਇਤਿਹਾਸ ਦੇ ਅੰਦਰ ਸਾਡੇ ਡੀਐਨਏ ਦੇ ਅੰਦਰ ਜਿਹੜਾ ਕੁਰਬਾਨੀਆਂ ਦਾ ਇੱਕ ਜਜ਼ਬਾ ਭਰ ਕੇ ਗਏ ਹੈ ਸਾਹਿਬਜ਼ਾਦੇ ਕਿ ਗੁਰੂ ਮਹਾਰਾਜ ਸਰਬੰਸਤਾਨੀ ਗੋਬਿੰਦ ਸਿੰਘ ਜੀ ਨੇ ਦਸਵੇਂ ਪਾਤਸ਼ਾਹੀ ਨੇ ਜੋ ਸਾਨੂੰ ਪ੍ਰਤ ਪਾਈ ਹੈ ਉਹਦੇ ਚੱਲਦੇ ਹੋਏ ਆਪਾਂ ਮਨੁੱਖਤਾ ਵਾਸਤੇ ਦੇਸ਼ ਤੇ ਕੌਮ ਦੇ ਭਲਾਈ ਵਾਸਤੇ ਇਸ ਤਰ੍ਹਾਂ ਸਾਰੇ ਇਕਜੁੱਟ ਰਹੀਏ ਤੇ ਸੰਦੇਸ਼ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣ ਵਾਸਤੇ ਮੈਂ ਸਮਝਦਾ ਮਾਨਿਓ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਅੱਜ ਹਿੰਦੁਸਤਾਨ ਦੇ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਮਬੈਸਡਰਸ ਬੈਠੇ ਐ ਐਮਬੈਸੀਜ਼ ਹੈਗੀਆਂ ਕਾਉਂਸਲੇਟਸ ਹੈਗੇ ਉਥੇ ਸਾਰਿਆਂ ਦੇ ਅੰਦਰ ਇਸੇ ਤਰ੍ਹਾਂ ਹੀ ਇਸ ਅਦੁੱਤੀ ਸ਼ਹਾਦਤ ਨੂੰ ਲੈ ਕੇ ਉਥੇ ਸਮਾਗਮ ਕੀਤੇ ਜਾ ਰਹੇ ਆ ਉਹਨਾਂ ਨੂੰ ਨਤਮਸਤ ਹੋਇਆ ਜਾ ਰਿਹਾ ਸਾਰੇ ਦੇ ਸਾਰੇ ਯੂਨੀਵਰਸਿਟੀ ਸਕੂਲ ਦੇ ਅੰਦਰ ਪੂਰੀ ਦੇਸ਼ ਦੇ ਅੰਦਰ ਹਰੇਕ ਥਾਂ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਰਿਹਾ ਤਾਂ ਕਿ ਕੋਈ ਵੀ ਬੱਚਾ ਦੇਸ਼ ਦਾ ਜਿਹੜਾ ਇਸ ਕੁਰਬਾਨੀ ਤੋਂ ਅਣਜਾਨ ਨਾ ਰਵੇ ਕਿਉਂਕਿ ਇੰਨੇ ਸਾਲਾਂ ਬਾਅਦ ਵੀ ਅਜੇ ਬਹੁਤ ਸਾਰੇ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕਿਆਂ 'ਚ ਇਸ ਗੱਲ ਦਾ ਪਤਾ ਨਹੀਂ ਸੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਕ ਵਾਰ ਫੇਰ ਵਾਹਿਗੁਰੂ ਦੇ ਇੱਥੇ ਕੁਰਬਾਨੀ ਦੇ ਇਸ ਮੁਕਾਮ ਦੇ ਉੱਤੇ ਆ ਕੇ ਅਰਦਾਸ ਕਰਦਾ ਕਿ ਉਹਨਾਂ ਦੀ ਆ ਜਿਹੜੀ ਕੁਰਬਾਨੀ ਹੈ ਉਸ ਤੋਂ ਸਦਕਾ ਲੈ ਕੇ ਉਸ ਤੋਂ ਸਿੱਖਿਆ ਲੈ ਕੇ ਆਪਾਂ ਇਸੇ ਤਰ੍ਹਾਂ ਕੌਮ ਤੇ ਦੇਸ਼ ਦੀ ਸੇਵਾ ਦੇ ਵਿੱਚ ਜੁਟੇ ਰਹੀਏ